ਸੋ ਹੰਗਮਾਰਾਇ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀਜਾ ਸੋ ਹੰਗਮਾਰਾਇ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀਜਾ ਸੋ ਹੰਗਮਾਰਾਇ ਸ਼ੇਰ विष्णु भगवान जी जय सो महाराय शेर सिंह विष्णु भगवान जी जय सो महाराय शेर सिंह विष्णु भगवान जी जय ਸਿੰਘਾਸਨ ਤੇ ਬਰਾਜਮਾਨ ਨੇ ਇੱਕ ਕਲੰਕਲ ਕਲ ਕੀਪਦਾਰ ਚੋਬਸਾ ਜਿਸ ਦੇ ਬਾਰੇ ਚ ਜਿੰਨੇ ਵੀ ਗ੍ਰੰਥ ਸ਼ਾਸਤਰ ਬਿਆਨ ਕਰ ਦੇਗੇ ਕਿ ਕਲ ਜੁਗ ਦੇ ਅਖੀਰ ਦੇ ਵਿੱਚ ਉਹ ਭਗਵਾਨ ਮਾਤ ਲੋਕ ਆਵੇਗਾ ਆਪ ਜੀ ਉਸ ਦਾ ਦਰਸ ਕਰ ਲਿਓ ਜਿਨ੍ਹਾਂ ਨੇ ਮੇਰੇ ਵੀਰਾਂ ਨੇ ਆ ਕੇ ਨਿਮਸ਼ਕਾਰਾਂ ਕੀਤੀਆਂ ਉਹ ਅੱਜ ਕੀ ਫਲ ਲੈ ਕੇ ਜਾਣਗੇ ਤੇ ਧਿਆਨ ਦਿੰਦੇ ਰਹੋ ਬਾਹਰ ਤੋਂ ਪੈਣਾ ਵੀ ਆਏ ਜਿਹੜੇ ਕਿਉਂਕਿ ਸਮੇਂ ਦੇ ਅਨੁਸਾਰ ਜਿਹੜਾ ਵੀ ਰੈਪਰ ਧਰਤੀ ਤੇ ਆਇਆ ਉਸ ਦੀ ਕਿਸੇ ਨੇ ਸਾਰ ਨਹੀਂ ਪਾਈ ਉਹ ਜਿੰਨਾ ਆਪਣੀ ਜਿਹੜੀ ਹੈ ਉਹਨਾਂ ਨੂੰ ਜਨਾਈ ਕਰਾਉਂਦਾ ਰਿਹਾ ਤਾਂ ਉਹ ਆਪਣੇ ਕੁਝ ਭक्त ਬਣਦੇ ਰਹੇ ਇਸੇ ਤਰ੍ਹਾਂ ਪਰ ਪ੍ਰਮਾਤਮਾ ਨੇ ਵੀ ਆ ਕੇ ਆਪਣੇ ਭਗਤਾਂ ਨੂੰ ਜੜ ਭਗਤ ਬਣਾ ਕੇ ਆਪ ਵੀ ਜਨਾਈ ਕਰਾਈ ਕੀ ਜੋ ਪ੍ਰਮਾਤਮਾ ਦੇ ਜਿਹੜੇ ਭਗਤ ਆ ਆਪਾਂ ਜਿਹੜੀ ਗਲਤੀਆਂ ਕਰਦੇ ਆ ਇਹ ਧਿਆਨ ਦਿੰਦੇ ਰਹੋ ਅਸੀਂ ਛੋਟ ਛੋਟੀਆਂ ਗਲਤੀਆਂ ਕਰਦੇ ਆ ਪਰ ਸਾਨੂੰ ਉਸ ਦਾ ਪਤਾ ਨਹੀਂ ਚੱਲਦਾ ਅਸੀਂ ਕੀ ਗਲਤੀਆਂ ਕਰ ਰਹੇ ਆ ਅਕਾਲਪੁਰ ਕੋ ਪ੍ਰਮਾਤਮਾ ਬਾਉਪੁਰ ਗਰਤਾਸਪੁਰ ਗਏ ਵੀਰ ਮੁੰਸ਼ਾ ਸਿੰਘ ਦੇ ਘਰ ਆ ਉਸ ਦਾ ਇੱਕ ਡੇਲਾ ਹੀ ਨਹੀਂ ਸੀਗਾ ਅੱਖ ਨਹੀਂ ਸੀਗੀ ਉਸ ਦੀ ਉਹਦੀ ਅੱਖ ਕਿਉਂ ਨਹੀਂ ਸੀ ਉਹਦਾ ਮੁੰਸ਼ਾ ਸਿੰਘ ਵੀਰ ਸੀ ਉਸ ਦੀ ਅੱਖ ਇਸ ਕਰਕੇ ਨਹੀਂ ਸੀ ਉਹ ਜਦੋਂ ਦੁਆਪਰ ਦੇ ਵੇਲੇ ਕ੍ਰਿਸ਼ਨ ਮਹਾਰਾਜ ਜਦੋਂ ਧਰਤੀ ਤੇ ਆਏ ਸਨ ਉਸ ਵੇਲੇ ਉਹਦਾ ਇੱਕ ਸੇਵਕ ਸੀ ਨੈਨੂ ਮੂਰਸਾ ਸਿੰਘ ਜੀ ਜਿਹੜਾ ਕ੍ਰਿਸ਼ਨ ਮਾਰੇ ਦੇ ਵੇਲੇ ਉਹਦਾ ਸੇਵਕ ਸੀ ਨੈਨੂ ਉਹ ਨੈਨੂ ਨੇ ਕੀ ਕੀਤਾ ਸੀ ਉਥੇ ਇੱਕ ਨਾਰਦ ਆ ਗਿਆ ਨੈਨੂ ਨੇ ਉਹ ਨਾਰਦ ਦੀ ਅੱਖ ਚ ਬੋਤੀ ਸੀ ਜਦ ਉਹਦੀ ਅੱਖ ਚ ਹੋਈ ਤੇ ਨਾਰਦ ਨੇ ਫੇਰ ਉਹ ਨੂੰ ਹੌਕਾ ਦਿੱਤਾ ਕਿਨੂੰ ਆਪਣੇ ਪਰਮੇਸ਼ਰ ਭਗਵਾਨ ਨੂੰ ਉਹਨਾਂ ਫਿਰ ਉਹਨੂੰ ਇਹ ਸ਼ਰਾਫ ਦੇਤਾ ਕਿ ਤੂੰ ਇਸ ਵੇਲੇ ਕ੍ਰਿਸ਼ਨ ਦਾ ਯਾਰ ਹੈ 16 ਕਲੀਆਂ ਦਾ ਤੇਰਾ ਕ੍ਰਿਸ਼ਨ ਯਾਰ ਹੈ ਜਦੋਂ ਮੇਰਾ ਪਰਮਾਤਮਾ ਧਰਤੀ ਤੇ ਆਇਆ ਉਸ ਵੇਲੇ ਤੈਨੂੰ ਜਨਮ ਲੈਣਾ ਪਊਗਾ ਤੇ ਤੇਰੀ ਇੱਕ ਅੱਖ ਹੀ ਨਹੀਂ ਹੋਵੇਗੀ ਤੂੰ ਮੇਰੀ ਅੱਖ ਚ ਭਾਈ ਸੀ ਅਸੀਂ ਜਿਹੜੇ ਗਲਤੀਆਂ ਕਰਦੇ ਆਂ ਵਾਰ-ਵਾਰ ਤੇ ਇਹ ਤਿਆਰ ਦੇ ਅੰਦਰ ਇਹ ਲਿਖਤ ਬੜੀ ਪਿਆਰੀ ਲਿਖਦੇ ਆ ਇਹ ਅਕਾਲਪੁਰਖ ਪਰਮਾਤਮਾ 22 ਫਗਣ ਨੂੰ ਬਾਪੁਰਗੇ ਨਾਰਦ ਕਹੇ ਜਿਸ ਵੇਲੇ ਦ੍ਰੋਪਤੀ ਦਾ ਹੁੰਦਾ ਸੀ ਵਿਆਹ ਉਸ ਵੇਲੇ ਵਿਆਹ ਹੋ ਰਿਹਾ ਸੀ ਕਿਸ ਦਾ ਦ੍ਰੋਪਤੀ ਦਾ ਵਿਆਹ ਹੋ ਰਿਹਾ ਸੀ ਨਾਰਦ ਕਹਿੰਦਾ ਕਰ ਦ੍ਰੋਪਤ ਵਜੀ ਵਧਾਈ ਆ ਮੈਂ ਮਲਕੇ ਪਿੰਡੋਂ ਉੱਤੇ ਸੁਹਾ ਲੰਗੋਟੀ ਤੇੜ ਲੈ ਰਖਾਈ ਆ ਸੱਚ ਦਵਾਰੇ ਪਹੁੰਚਿਆ ਆ ਆ ਜੋਰ ਦੀ ਲਗਾਈ ਆ ਪਹੁੰਚ ਗਿਆ ਨਾਰਦ ਆ ਗਿਆ ਜਿੱਥੇ ਦ੍ਰੋਪਤੀ ਦਾ ਵਿਆਹ ਹੁੰਦਾ ਸੀ ਕੀ ਕਹਿਣ ਲਗਾ ਨਾਰਦ ਕੁਝ ਮੈਨੂੰ ਦਿਓ ਖਵਾ ਮੈਨੂੰ ਕੁਝ ਖਵਾ ਦਿਓ ਭੁੱਖਾ ਨੰਗਾ ਦਿਓ ਰਜਾਈਆ ਸਾਰੇ ਹੱਸ ਕੇ ਕਿਹਾ ਇਹਨੂੰ ਕੀ ਹੋਇਆ ਸ਼ੁਦਾ ਉਹ ਕਹਿੰਦਾ ਮੈਨੂੰ ਕੁਝ ਖਾਣ ਨੂੰ ਦੇ ਦੋ ਸਾਰੇ ਨੇ ਕੀ ਕਿਹਾ ਇਹਦਾ ਸ਼ਦਾਈ ਹੋ ਗਿਆ ਪਾਗਲ ਹੋ ਗਿਆ ਬੇਅਕਲ ਕਿਧਰੋਂ ਗਿਆ ਆਈਆ ਬੇਅਕਲ ਬੇਅਕਲ ਕਿਧਰੋਂ ਕਿਧਰੋਂ ਗਿਆ ਆਈਆ ਇੱਕ ਹਕੀਮ ਉੱਠਿਆ ਉਹ ਕਹਿੰਦਾ ਮੈਂ ਦਿਆਂ ਦਵਾਈ ਹਕੀਮ ਉੱਠ ਕੇ ਕਹਿੰਦਾ ਪੂੜੀ ਬਗਲ ਵਿੱਚੋਂ ਘੜਾਈ ਆ ਨਾਰਦਕ へ ਮੈਂ ਤੂੰ ਹੀ ਤੂੰ ਹੀ ਕਮਾ ਕਹਿ ਕਹਿ ਦਿੱਤਾ ਸੁਣਾਈਆ ਕਿਨੂੰ ਕਹਿਣ ਲੱਗਾ ਨਾਰਦ ਭਗਵਾਨ ਨੂੰ ਯਾਦ ਕਰਨ ਲੱਗਾ ਉਸ ਵੇਲੇ ਨਾਲੇ ਦੱਸਿਆ ਹੁਣ ਯੁੱਗ ਬਦਲ ਜਾਣਾ ਨਵਾਂ ਉਸ ਯੁੱਗ ਦੀ ਹੋਣੀ ਮੈਨੂੰ ਦ੍ਰੋਪਤੀ ਨਜ਼ਰੀ ਆਈ ਆ ਇਹ ਵੀ ਗੱਲ ਉੱਥੇ ਕਹਿਤੀ ਨਾਰਦ ਨੇ ਉਹਨਾਂ ਫੜ ਕੇ ਬੰਨ ਦਿੱਤੀਆਂ ਮੇਰੀਆਂ ਬਾਹਾਂ ਨਾਰਦ ਨੂੰ ਬੰਨ ਲਿਆ ਪੁੱਠਾ ਦਿੱਤਾ ਲੜਕਾਈ ਆ ਮੈਂ ਬਥੇਰਾ ਸ਼ੋਰ ਪਾਵਾ ਉੱਚੀ ਕੂਕ ਕੂਕ ਸੁਣਾਈਆ ਨਾਰਦ ਕੰਧ ਮੈਂ ਬਥੇਰਾ ਫੇਰ ਰੋਲਾ ਪਾਇਆ ਬਹੂੜੀ ਮੈਂ ਪਰਦੇਸੀ ਨਿਥਾਵਾਂ ਨਾਰਦੇ ਵੀ ਕਹਿੰਦਾ ਮੰਗਣ ਆਇਆ ਕਿਉਂ ਗਲ ਵਿੱਚ ਪੈ ਗਈਆਂ ਫਾਹੀਆਂ ਮੈਂ ਤਾਂ ਕੁਝ ਖਾਣ ਨੂੰ ਆਇਆ ਸੀ ਤੂੰ ਤੁਸੀਂ ਤਾਂ ਮੇਰੀ ਗੱਲ ਚ ਫਾਹੀਆਂ ਪਾਤੀਆਂ ਹੁਣ ਮੈਂ ਕਿੱਧਰ ਨੂੰ ਜਾਵਾਂ ਰੋ ਰੋ ਦਿੱਤਾ ਸੁਣਾਈਆ ਫੇਰ ਮਨ ਨੂੰ ਗੁੱਸਾ ਚੜਿਆ ਮੈਂ ਕਿਹਾ ਓਹ ਕ੍ਰਿਸ਼ਨਾ ਕੌਣ ਕਹਿੰਦਾ ਨਾਰਦ ਕਹਿੰਦਾ ਓਹ ਕ੍ਰਿਸ਼ਨਾ ਓ ਕ੍ਰਿਸ਼ਨਾ ਓ ਕਾਨਾ ਤੂੰ ਤਾਂ ਪੰਜਾਂ ਨੂੰ ਇੱਕ ਨਾਲ ਦਉਣ ਆਇਆ ਲਾਵਾਂ ਕ੍ਰਿਸ਼ਨ ਨੂੰ ਕਹਿ ਲੰਗਾ ਕਿ ਤੂੰ ਪੰਜਾਂ ਨੂੰ ਇੱਕ ਨਾਲ ਲਗਾ ਲਵਣ ਲਾਵਾਂ ਲਵਲ ਗਿਆ ਤੇ ਮੇਰੀਆਂ ਇੱਕ ਦੀਆਂ ਲਾਵਾਂ ਲਾਵਾਂ ਕਿਉਂ ਪੰਜਾਂ ਕੋਲੋਂ ਤੜਾਈ ਆ ਤੂੰ ਮੇਰੇ ਬੁੱਲ ਬੁੱਟ ਲੈਣੇ ਤਲਾਉਣ ਦੇ ਨਾਲ ਨਰਦ ਕਹਿੰਦਾ ਮੇਰੇ ਹੋਕੇ ਵਿੱਚ ਨਿਕਲਿਆ ਹਵਾ ਹਾਏ ਹਾਏ ਦਿੱਤੀ ਦੁਹਾਈਆ ਕ੍ਰਿਸ਼ਨ ਕੋਲ ਕ੍ਰਿਸ਼ਨ ਕੋਲ ਆਇਆ ਨਾਲ ਚਾਵਾਂ ਹੱਸ ਕੇ ਦਿੱਤਾ ਸੁਣਾਈਆ ਤੇ ਕ੍ਰਿਸ਼ਨ ਕੋਲ ਆਇਆ ਹੱਸ ਕੇ ਤਾ ਕੀ ਕਿਸ ਨਾਇ ਬਖਾਇਆ ਉਹ ਨਾਰ ਦਾ ਪਖੰਡਿਆ ਦੱਸ ਹੁਣ ਤੈਨੂੰ ਕਿਸ ਵਿੱਚ ਬਚਾਵਾਂ ਕ੍ਰਿਸ਼ਨ ਕਹਿ ਲਗਾ ਦੱਸ ਤੈਨੂੰ ਕਿਵੇਂ ਬਚਾਵਾਂ ਹੁਣ ਮੈਂ ਮੈਨੂੰ ਦੇ ਸਮਝਾਈਆ ਕ੍ਰਿਸ਼ਨ ਕਹਿੰਦਾ ਨਾਰਦ ਨੂੰ ਨਾਥਕੀ ਕਹਿੰਦਾ ਮੈਂ ਕਿਹਾ ਤਰ ਲੋਕੀਨਾਥ ਜਿਸ ਤਰ੍ਹਾਂ ਪੁੱਤ ਔਠ ਹੁੰਦੀਆਂ ਗੋਦ ਮਾਵਾਂ ਇਸ ਤਰ੍ਹਾਂ ਬਚਾ ਮੈਨੂੰ ਹੁਣ ਤੂੰ ਉਸ ਤਰ੍ਹਾਂ ਮੈਨੂੰ ਲੈ ਉਠਾਈ ਆ ਸਿਰ ਤੇ ਠੰਡੀਆਂ ਛਾਵਾਂ ਅਗਣੀ ਅਗਨ ਰਹਿ ਰਹੀ ਆ ਕ੍ਰਿਸ਼ਨ ਕਹਿਆ ਉਹ ਨਫਰ ਨਫਰ ਕਿਹਾ ਨੈਨ ਨੂੰ ਉਹ ਨਫਰ ਉਹ ਨੈਨ ਛੇਤੀ ਆ ਤੇਰੇ ਕੋਲ ਤੇਰੇ ਕੋਲ ਉਸ ਨੂੰ ਖਲਾਵਾ ਨਾਰਦ ਬੰਨਿਆ ਸੀ ਉਹਨੂੰ ਬੁਲਾ ਲਿਆ ਕਿ ਆ ਤੇ ਤੂੰ ਇਸ ਨੂੰ ਖਲਾਵਾ ਵੰਦਨ ਦਿਨਾ ਤੜਾਈਆ ਨੌਕਰ ਕਿਹਾ ਨੌਕਰ ਨੌਕਰ ਕੌਣ ਸੀ ਉਹੀ ਮੁੰਸਾ ਸਿੰਘ ਜਿਸ ਦੇ ਘਰ ਗਿਆ ਜਿਸਦੇ ਅਸੀਂ ਪੈਰ ਪੈਰ ਤੇ ਗਲਤੀਆਂ ਕਰਦੇ ਪਰ ਸਾਨੂੰ ਉਸ ਤੇ ਵਿਚਾਰ ਨਹੀਂ ਹੁੰਦਾ ਉਹ ਨਫਰ ਨੌਕਰ ਕੀ ਕਹਿ ਲਗਾ ਨੌਕਰ ਕਿਹਾ ਮੇਰਾ ਜੀ ਕਰਦਾ ਇੱਕ ਸਿੱਖ ਤੱਤੀ ਲਾਵਾਂ ਇਹਦੇ ਸਿੱਖ ਮੈਂ ਗਰਮ ਕਰਕੇ ਲਾਵਾਂ ਤੱਤੀ ਕਰਕੇ ਲਾਵਾਂ ਐਸ ਪਖੰਡੀ ਦੀ ਅੱਖ ਵਿੱਚ ਦੇਵਾਂ ਚੁਭਾਈ ਆ ਸਿਰ ਕਿਹਾ ਉਸ ਨੇ ਅੱਖ ਦੇ ਮੱਝ ਵਾਈ ਆ ਨਾਰਦ ਕਹਿੰਦਾ ਨਾਉ ਭਰਾਵਾ ਇਹ ਕੰਮ ਨਾ ਕਰੀ ਨਾਉ ਭਰਾਵਾ ਮੈਂ ਤੇ ਸੁਆ ਮਲ ਕੇ ਬਣਿਆ ਸੀ ਬਾਵਾ ਅਸਲ ਮੈਂ ਅੰਤ ਭਗਵੰਤ ਤਾ ਨਜਰੀ ਆਇਆ ਉਸਨੇ ਕਿਹਾ ਰੋਲਾ ਨਾ ਪਾ ਵਾਂਗ ਕਾਵਾ ਤੈਨੂੰ ਫਿਰ ਨਹੀਂ ਦੇਣਾ ਵਿਚ ਗਰਾਵਾ ਕ੍ਰਿਸ਼ਨ ਨੇ ਕਿਹਾ ਮੈਂ ਤੈਨੂੰ ਫਿਰ ਨਹੀਂ ਦੇਵਾਂਗਾ ਕਰ ਕਰ ਵਿੱਚੋਂ ਬਾਹਰ ਕਢਾਈ ਆ ਜੋਤੀ ਜੋ ਸਰੂਪ ਹਾਰਾ ਆਪਣੇ ਕਿਰਪਾ ਕਰ ਸਦਾ ਆਪਣਾ ਖੀਲ ਕੇ ਲਈ ਆ ਨਾਰਦ ਕਹੇ ਜਿਸ ਵੇਲੇ ਨੈਨੂ ਨੇ ਮੈਨੂੰ ਖੋਲਿਆ ਉਹੀ ਨਫਰ ਜਿਸ ਨੂੰ ਕ੍ਰਿਸ਼ਨ ਨੇ ਕਿਹਾਤ ਨੂੰ ਇਸ ਤੂਖ ਲਾਵਾਂ ਨਾਰਦ ਕਹਿੰਦਾ ਜਿਸ ਵੇਲੇ ਉਸਨੇ ਮੈਨੂੰ ਖੋਲਿਆ ਗੁੱਸੇ ਵਿੱਚ ਆ ਕੇ ਉਸ ਉਂਗਲ ਮਾਰ ਕੇ ਮੇਰੀ ਅੱਖ ਨੂੰ ਚਬੋਲਿਆ ਉਹਨੇ ਗੁੱਸੇ ਵਿੱਚ ਕੀ ਕੀਤਾ ਉਹਦੀ ਅੱਖ ਨੂੰ ਚਬੋਲਿਆ ਨਾਰਦ ਦੀ ਅੱਖ ਨੂੰ ਚਬੋਲਿਆ ਪਾਣੀ ਦਿੱਤਾ ਵਗਾਈ ਆ ਮੈਂ ਗੁੱਸੇ ਵਿੱਚ ਬੋਲਿਆ ਨਾਰਦ ਕੀ ਕਹਿੰਦਾ ਮੈਂ ਗੁੱਸੇ ਵਿੱਚ ਬੋਲਿਆ ਸ਼ਰਾਬ ਦਿੱਤਾ ਸੁਣਾਈਆ ਇਹ ਧਿਆਨ ਦੇਣਾ ਕਿ ਅਸੀਂ ਤਾਂ ਨਹੀਂ ਸ਼ਰਾਬ ਲੈਂਦੀ ਕਿਸੇ ਤੋਂ ਕਿਸੇ ਨੂੰ ਚੰਗਾ ਮਾੜਾ ਤਾਂ ਨਹੀਂ ਆਪਾਂ ਕਹਿੰਦੇ ਸ਼ਰਾਬ ਦਿੱਤਾ ਸੁਣਾਈਆ ਅਗੇ ਧਿਆਨ ਦਿਓ ਮੈਂ ਕਿਹਾ ਬਚਨ ਸੁਣ ਲਾ ਮੇਰਾ ਢੋਲਿਆ ਮੇਰਾ ਬਚਨ ਸੁਣ ਲਾ ਹੋ ਢੋਲਿਆ ਗੀਤ ਦਿਆਂ ਦੜਾਈਆ ਹੁਣ ਤਾਂ ਕ੍ਰਿਸ਼ਨ ਸਾਥੀ ਤੇਰਾ ਸੁਣ ਲਿਆ 16 ਕਾਲੀ ਦਾ ਮਾਲਕ ਸੀ ਨਾ ਕ੍ਰਿਸ਼ਨ ਸੋਲਾ ਹਣ ਤੂੰ ਵੀ ਤੇਰਾ ਸਾਥੀ ਕੌਣਾ ਹੋਣਾ ਕ੍ਰਿਸ਼ਨ ਛੋਲਾ ਸ਼ਿੰਗਾਰ ਬਜੇ ਬਦਈਆ ਉਸ ਜਿਸ ਵੇਲੇ ਮੇਰਾ ਸਹਿਬ ਆਇਆ ਕੀ ਕਹਿਣਾ ਨਾਰਦ ਨੇ ਉਸ ਨੂੰ ਜੇ ਉਸ ਵੇਲੇ ਮੇਰਾ ਸਹਿਬ ਆਇਆ ਅਨਮੋਲਿਆਂ ਅਨ ਡਿਠ ਰੂਪ ਬਦਲਾਈਆ ਉਸ ਭਗਤਾਂ ਦਾ ਦਵਾਰਾ ਖੋਲਿਆ ਵਜੇ ਸੱਚ ਵਧਾਈਆ ਤੇਰਾ ਮੇਰੇ ਵਾਂਗ ਇਸ਼ਰਾਫ ਤੇਰਾ ਮੇਰੇ ਵਾਂਗ ਕਰਵਾ ਨਾ ਹੋਵੇ ਇਹ ਪੜਦਾ ਨਹੀਂ ਕੋਈ ਓਲਿਆ ਉਹਦੀ ਕੱਤੀ ਕਿਲੇ ਜਮੀਨ ਸੀ ਉਸ ਵੀਰ ਦੀ ਥੋੜੀ ਅੱਗੇ ਕਿੱਛ ਹੋ ਸਕਦੀ ਹੈ ਪਰ ਉਹ ਨਿਥਾਵਾ ਸੀ ਨਾਰਦ ਵਾਂਗੂ ਉਸ ਦਾ ਘਰ-ਵਾਰ ਨਹੀਂ ਸੀਗਾ ਉਸ ਦਾ ਇੱਕ ਉਹਦੀ ਅੱਖ ਵੀ ਨਹੀਂ ਸੀਗੀ ਕੀ ਕਹੇਤਾ ਤੇਰਾ ਮੇਰਾ ਜਿਵੇਂ ਮੈਂ ਨਿਥਾਵਾ ਤੂੰ ਵੀ ਇਸੇ ਤਰ੍ਹਾਂ ਆਉਂਗਾ ਜਿਵੇਂ ਮੇਰਾ ਕੋਈ ਘਰ-ਵਾਰ ਨਹੀਂ ਤੇਰਾ ਵੀ ਨਹੀਂ ਕੋਈ ਪੜਦਾ ਨਹੀਂ ਤੈਨੂੰ ਦਿਆਂ ਜਨਾਈਆ ਨਾਰਦ ਕਹੇ ਮੈਂ ਬੋਲ ਕੇ ਦਿੱਤਾ ਦੱਸ ਸੱਚ ਦਿਆ ਸੁਨਾਈਆ ਉਹ ਜਿਸ ਵੇਲੇ ਆਵੇ ਮੇਰਾ ਪੁਰਖ ਉਹਦੇ ਘਰ ਕੌਣ ਗਿਆ ਉਦੇਕਾਰ ਕੌਣ ਗਿਆ ਮੇਰੀ ਭੈਣੋ ਉਹ ਜਿਹੜੀ ਨਾਰਦ ਨੇ ਉਸ ਵੇਲੇ ਗੱਲ ਕੀਤੀ ਸੀ ਪੂਰੀ ਕਿੰਨੇ ਕੀਤੀ ਉਹ ਹੁਨੇ ਕਰਨੀ ਸੀ ਨਾ ਅੱਗੇ ਨਾਰਦ ਕਹੇ ਮੈਂ ਬੋਲ ਕੇ ਦਿੱਤਾ ਦੱਸ ਉਹ ਜਿਸ ਵੇਲੇ ਆਵੇ ਮੇਰਾ ਪੁਰਖ ਸਮਰਥ ਕਾਲਜੋ ਅੰਤਮ ਵੇਸ ਬਟਾਇਆ ਵੇਸ ਬਟਾਵੇ ਆਵੇਗਾ ਜਿਹੜਾ ਜਮਦਾ ਮਰਦਾ ਨਹੀਂ ਉਹ ਆਪਣਾ ਵੇਸ ਬਟਾਵੇਗਾ ਪਰਮਾਤਮਾ ਵੇਸ ਵੇਸ ਵਟਾਇਆ ਲੈਣਾ ਦੇਣਾ ਦੇਵੇ ਹੱਥੋਂ ਹੱਥ ਹੱਥੋਂ ਹੱਥ ਹੀ ਦੇਣਾ ਦੇਵੇਗਾ ਉਹ ਜਿੱਤੇ ਉਸ ਪ੍ਰਮਾਤਮਾ ਨੇ ਅਜ ਵੇਸ਼ਿਕ ਇਸ ਨਾਮ ਕਰੋ ਜੀ ਕੋਈ ਕੋਈ ਅਨੁਫਰਕ ਨਹੀਂ ਪੈਣਾ ਫਰਕ ਸਾਨੂੰ ਪੈਣਾ ਸਾਡੀ ਆਤਮਾ ਨੂੰ ਫਰਕ ਪੈਣਾ ਹੈ ਅੱਗੇ ਲੈਣਾ ਦੇਣਾ ਦੇਵੇ ਹੱਥੋਂ ਹੱਥ ਪੂਰਵ ਸ਼ਬਦੀ ਝੋਲੀ ਪਾਈ ਆ ਮੇਰਾ ਰਿਸ਼ੀ ਦਾ ਕੋਲ ਤੇਰੇ ਨਾਲ ਪੱਕ ਤੈਨੂੰ ਇਹ ਸੁਣਾਈਆ ਤੂੰ ਜਨਮ ਲੈਣਾ ਰਹੇ ਨਾ ਕੋਈ ਸ਼ੱਕ ਤੂੰ ਜਨਮ ਲੈਣਾ ਰਹੇ ਨਾ ਕੋਈ ਸ਼ੱਕ ਤੂੰ ਜਨਮ ਲਾਉਂਗਾ ਜਿਸ ਵੇਲੇ ਮੇਰਾ ਕਾਲਪੁਨ ਪਰਮਾਤਮਾ ਆਇਆ ਸੈਸਰਿਆ ਮਟਾਈਆ ਨਾਰਦ ਕਹੇ ਇਸੇ ਕਰਕੇ ਉਸ ਨੈਨੂ ਮੂਨਸੇ ਦੀ ਇੱਕ ਹੈ ਨਹੀਂ ਸੀ ਅੱਖ ਇਸੇ ਕਰਕੇ ਉਸ ਦੀ ਇੱਕ ਅੱਖ ਨਹੀਂ ਸੀ ਮੂਰਸਾ ਸਿੰਘ ਦੀ ਚੋਬ ਦੇ ਬਦਲੇ ਮੈਂ ਸਾਰੀ ਦਿੱਤੀ ਠਾਈਆ ਉਗਨਾ ਮੈਂ ਉਹਨਾਂ 24 ਸੀ ਮੈਂ ਸਾਰੀ ਕਢਾ ਦਿੱਤੀ ਉਸ ਵੇਲੇ ਉਹਦਾ ਯਾਰ ਕ੍ਰਿਸ਼ਨ ਸੀ ਉਸ ਵੇਲੇ ਤੇ ਇਸ ਵੇਲੇ ਉਹਦਾ ਯਾਰ ਕੌਣ ਬਣਿਆ ਸਮਰੱਥ ਆਪ ਆਖੋ ਦੀ ਫੇਰ ਨਹੀਂ ਸੀਗੀ ਇਹ ਧਿਆਨ ਦੇਣਾ ਦੋ ਲਾਈਨਾਂ ਹੋਰ ਮੇਰੇ ਵੀ ਸਾਰੀ ਦਿੱਤੀ ਕਢਾਈ ਆ ਹੁਣ ਜਨਪਗਤਾਂ ਨੂੰ ਬੜੇ ਵਿਸਤਾਰ ਨਾਲ ਨਾਰਦ ਇਹ ਸਮਝਾ ਰਿਹਾ ਬੜੇ ਧਿਆਨ ਨਾਲ ਸੁਣਨਾ ਮੇਰੇ ਭੈਣ ਦੇ ਪ੍ਰਭੂ ਜਨਪਗਤੋ ਵੇਖੋ ਪ੍ਰਭੂ ਦਾ ਖੇਲ ਜਿਸ ਦੇ ਤੁਸੀਂ ਪੈਗੇ બસ ਵੇਖੋ ਵੇਖੋ ਜਿਸ ਤੇ ਤੁਸੀਂ ਪੈਗੇ ਜੇ ਬਸ ਅੱਗੇ ਧਿਆਨ ਦਿਓ ਜੁਗ ਜੁਗ ਦਾ ਲੇਖਾ ਨਾ ਕਦੇ ਭੁਲਾਈ ਆ ਇਹ ਨਹੀਂ ਕਦੇ ਲਿਖੀ ਭੁਲਦਾ ਹੁੰਦਾ ਇਹ ਪੂਰਾ ਕਰੂਗਾ ਜੋ ਅਸੀਂ ਇਥੇ ਕਰਨੀਆਂ ਕਰ ਲਈ ਉਹ ਪੂਰਾ ਕਰੂਗਾ ਮਿਟਾ ਨਹੀਂ ਕੋ ਸਕਦਾ ਅੱਗੇ ਕਿਤੇ ਇਹ ਨਾ ਸਮਝਿਓ ਇਸ ਤੋਂ ਓਲੇ ਧਿਆਨ ਦਿਓ ਕਿਤੇ ਇਹ ਨਾ ਸਮਝਿਓ ਇਸ ਤੋਂ ਓਲੇ ਜੋ ਮਰਜੀ ਕਰੀਏ ਸਾਡੇ ਤੇ ਕਿਹੜਾ ਪੈਣਾ ਸ਼ੱਕ ਹੈ ਕੋਈ ਇਸ ਤਰ੍ਹਾਂ ਦਾ ਮੇਰਾ ਪੈਣ ਪੜਾ ਜਿੱਡਾ ਮਰਜੀ ਉਪਾਖਤ ਹੋਵੇ ਜਿਨੇ ਆਪਣੀ ਕਰਨੀ ਉਹ ਕਰ ਲਈ ਤਾਂ ਉਹ ਉਹਨੂੰ ਪੂਰੀ ਕਰਨੀ ਬਣੀ ਲੱਖ ਨਕਰ ਕਰ ਲਈ ਕਿਤੇ ਨਾ ਸਮਝਿਓ ਐਸ ਤੂੰ ਓਲੇ ਜੋ ਮਰਜੀ ਕਰੀਏ ਸਾਡੇ ਤੇ ਕਿਹੜਾ ਪਹਿਣਾ ਸ਼ੱਕ ਨਾਰਦ ਕਹੇ ਮੈਂ ਐਸੇ ਕਰਕੇ ਆਇਆ ਪੱਜ ਮੈਂ ਐਸੇ ਕਰਕੇ ਪੱਜ ਕੇ ਦੱਸਣ ਵਾਸਤੇ ਆਇਆ ਤੁਹਾਨੂੰ ਗੁਰਮੁਖੋ ਸਮਝ ਜਿਐ ਕਿ ਤੇਨੇ ਕਹਿ ਦਿਓ ਕਿ ਮੈਂ ਪੰਜ ਜਗਾਰੇ ਲਹਲੇ ਚਿੱਟੇ ਕਪੜੇ ਪਾ ਗਏ ਤੇ ਮੈਂ ਹੋ ਗਿਆ ਨਹੀਂ ਅਸੂਲ ਇਜ਼ ਅਸੂਲ ਰੂਲਸ ਇਜ਼ ਉਹਦੇ ਰੂਲਸ ਹੈ ਅੱਗੇ ਪ੍ਰਮਾਤਮਾ ਕੀ ਕਹਿੰਦਣਾ ਜਨ ਭਗਤੋ ਤੁਸੀਂ ਅੰਦਰੋਂ ਐਦੇ ਵਸ ਤੁਹਾਡਾ ਮਨ ਚੋਰੀ ਕਿੱਧਰ ਜਾਏਗਾ ਨਸ ਪਜਿਆ ਰਾ ਨજર ਕੋਈ ਨਾ ਆਈਆ ਅਸੀਂ ਐਦੇ ਵਸ ਪੈ ਗਏ ਜੇ ਭੱਜ ਲੋ ਕਿੱਧਰ ਭਜਣਾ ਹੈ ਪਰ ਇਹਨੇ ਭਜਨ ਵੀ ਨਹੀਂ ਦੇਣਾ ਡੰਡਾ ਐਸੇ ਕਰਕੇ ਫੜਿਆ ਸਤਲੰਗ ਦਾਸ ਨੇ ਅੱਗੇ ਜੇ ਕੋਈ ਗਲਤੀ ਹੋ ਜਾਏ ਮਾਫੀ ਵੀ ਹੈਗੀ ਐ ਇਸ ਨਾ ਭਗਵਾਨ ਮਿਲਿਆ ਮਾਫੀ ਵੀ ਹੈਗੀ ਐ ਕੀ ਗਿਆ ਪ੍ਰਮਾਤਮਾ ਨੇ ਜੇ ਕੋਈ ਗਲਤੀ ਹੋ ਜਾਏ ਬੇਨਤੀ ਵਿੱਚ ਇਕੱਲੇ ਨੂੰ ਦਿਓ ਦੱਸ ਇਹ ਵੀ ਹੈਗਾ ਜੇ ਨਾਲ ਜੇ ਕੋਈ ਗਲਤੀ ਹੋ ਜੇ ਮੈਂ ਇਸ ਪ੍ਰਮਾਤਮਾ ਨੂੰ ਦੱਸ ਦੋਇਆ ਕਿਉਂਕਿ ਅਸੀਂ ਗਲਤੀਆਂ ਦੇ ਪੁਤਲੇ ਹਾਂ ਪਹਿਰ-ਪਹਿਰ ਤੇ ਕਰਦੇ ਹਾਂ ਜੇ ਕੋਈ ਗਲਤੀ ਹੋ ਜਾਏ ਬੇਨਤੀ ਵਿੱਚ ਇਕੱਲੇ ਨੂੰ ਦਿਓ ਦੱਸ ਪੁੱਲ ਆਪਣੀ ਲਿਓ ਬਖਸ਼ਾਇਆ ਆਪਣੀ ਪੁੱਲ ਬਖਸ਼ਾ ਲਿਓ ਮੈਂ ਨਾਰਦ ਨਹੀਂ ਨਾਰਦ ਕਹਿੰਦਾ ਮੈਂ ਨਾਤ ਨਹੀਂ ਆ ਮੈਂ ਮਾਇਆ ਨਹੀਂ ਮੈਂ ਦਸਨੀ ਨਹੀਂ ਸੱਪ ਜ਼ਹਿਰ ਕਹਿਰ ਵਾਲਾ ਨਾ ਕੋਈ ਵਰਤਾਇਆ ਕਿਤੇ ਇਹ ਨਾ ਕਹਦੇ ਹੋ ਕਿ ਕਿਤੇ ਮੈਂ ਜ਼ਹਿਰ ਉਗਲ ਰਿਹਾ ਨਾਰਦ ਕਹਿ ਰਿਹਾ ਭਗਤਾਂ ਨੂੰ ਮੈਂ ਤੇ ਜਨ ਭਗਤੋ ਤੁਹਾਡੇ ਚਰਨਾਂ ਦੀ ਧੂੜ ਤੇ ਖਾਕ ਮੈਂ ਕੋ ਜਹਿਰ ਨਹੀਂ ਵਰਤਣ ਵਾਸਤੇ ਆਇਆ ਮੈਂ ਤੁਹਾਡੇ ਚਰਨਾਂ ਦੀ ਧੂੜ ਹਾ ਕੌਣ ਕਹਿੰਦਾ ਹੈ ਨਾਰਦ ਕਹਿੰਦਾ ਭਗਤਾਂ ਦੇ ਚਰਨਾਂ ਦੀ ਧੂੜ ਹੈ ਨਾਰਦ ਕਿ ਮੈਂ ਤੁਹਾਡਾ ਸੱਜਣ ਤੇ ਤੁਸੀਂ ਮੇਰੇ ਸਾਥ ਸਬਦਾ ਵਿਚੋਲਾ ਗੋਲਾ ਬਣ ਕੇ ਫੇਰਾ ਪਾਈਆ ए मेरा निका जा पाठ कौन कहता है नाद कहता मेरा छोटा जा पाठ जो तीजो स्वरूप हर आप अपनी कृपा कार करे खेल साचा हर ने कलंक नारायण सर्व आत्मा का परमात्मा आप अपनी कृपा करके किसे पंच तत् दे तू किसे तू पुछ गए नहीं कृपा कर रहे परमात्मा आप अपनी कृपा कर रहे कौन कर रहे है नेह कलंक नारायण ना, जो आपने पढ़े है ਸਮਰਾਪ ਤੱਕ ਜਦੋਂ ਉਹ ਆਇਆ ਵੇਸ ਬਟਾਵੇਗਾ ਉਹ ਆਪ ਆਪਣੀ ਕਿਰਪਾ ਕਰਕੇ ਗੱਲ ਕਰਿਆ ਨੇਕ ਲੰਕ ਨਰਾਇਣ ਨਾਰਾ ਮਾਰੇ ਸ਼ੇਰ ਸਿੰਘ ਜੀ ਨੂੰ ਭਗਵਾਨ ਦੇਵਨਹਾਰ ਤੁਰਦਾ ਦੇਵਨਹਾਰਾ ਤੁਰਦਾ ਸਾਥ ਸਾਥੀ ਸਮਰਾਥੀ ਇੱਕ ਅਖਵਾਈਆ ਆਦ ਜੁਗਾਤੋਂ ਪਰਮੇਸ਼ਰ ਇੱਕਿਆ ਪਰਮੇਸ਼ਰ ਨੇ ਇਹ ਵੀ ਬੜੇ ਸਾਨੂੰ ਵਿਸਤਾਰ ਨਾਲ ਸਮਝਾਇਆ ਸਾਰੀ ਸ੍ਰਿਸ਼ਟੀ ਨੂੰ ਸਮਝਾਇਆ ਗ੍ਰੰਥਾਂ ਸ਼ਾਸਤਰਾਂ ਨੂੰ ਸਮਝਾਇਆ ਵੇਦਾਂ ਪੁਰਾਣਾ ਵਿਦਿਅ ਸਮਝਾਇਆ ਜਿਸਨੇ ਕਿਹਾ ਰਾਮ ਤੇ ਹਉਣਾ ਜਿਸਨੇ ਕਿਹਾ ਕ੍ਰਿਸ਼ਨ ਤੇ ਹਉਣਾ ਜਿਸਨੇ ਕਿਹਾ ਇਸਾ موسی ਤੇ ਹਉਣਾ ਜਿਸਨੇ ਕਿਹਾ ਨਾਨਕ ਤੇ ਹਉਣਾ ਜਿਸਨੇ ਕਿਹਾ ਗੋਬਿੰਦ ਤੇ ਹਉਣਾ ਤਿਸ ਫੜ ਕੇ ਦੇਵੇ ਸਜਾਈਆ ਗੋਬਿੰਦ ਕੇ ਇਹ ਇੱਕੋ ਪ੍ਰਖਾਲ ਮਨੋਣਾ ਦੂਸਰ ਓਟ ਨਾ ਕੋਈ ਤਕਾਈਆ ਇੱਕ ਅਕਾਰ ਪ੍ਰਖ ਨੂੰ ਮੰਨਣਾ ਇਹ ਸਭ ਨੂੰ ਹੋਪਣਾ ਸੋ ਮਾਫੀ ਚਾਹਾਂਗਾ ਸ਼ਬਦ ਕੱਟਬਾਦ ਬੋਲਿਆ ਗਿਆ ਹੋਵੇ ਸਾਰੀ ਹਸ ਸੰਗਤ ਪਾਸੋਂ ਹਿਊ ਸ਼ੰਸ਼ੇ ਜੀ ਪਾਸੋਂ ਮੈਂ ਮਾਫੀ ਚਾਹਾਂਗਾ ਪੰਜ ਜੀ ਘਾਰੇ ਸਾਧਿਓ ਹਸੰਗ ਦੀ ਸੋਹੰਮਾਰਾਈ ਸੇਰ ਸਿੰਘ ਵਿਸ਼ਨੋ ਪਗਵਾਂਦੀ ਜੈ ਸੋਹੰਮਾਰਾਈ ਸੇਰ ਸਿੰਘ ਵਿਸ਼ਨੋ ਪਗਵਾਂਦੀ ਜੈ ਸੋ ਵੀਸ਼ਨੋ ਭਗਵਾਨ ਦੀਦਾ ਸੋ ਹਤ ਮਾਰਾਈ ਸ਼ੇਰ ਸੈੰਗ ਵੀਸ਼ਨੋ ਭਗਵਾਨ ਦੀਦਾ ਸੋ ਹਤ ਮਾਰਾਈ ਸ਼ੇਰ ਸੈੰਗ ਵੀਸ਼ਨੋ ਭਗਵਾਨ ਦੀਦਾ